ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਮੈਂ ਤੁਝ ਬਿਨ ਅਵਰ ਨਾ ਕੋਈ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਗਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਅੰਤਰਜਾਮੀ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜਿੱਥੇ ਤਨ ਕਰਕੇ ਹਾਜ਼ਰ ਹੋਏ ਆ, ਉੱਥੇ ਆਪਣੇ ਮਨ ਨੂੰ ਹਾਜ਼ਰ ਕਰਨ ਦਾ ਯਤਨ ਕਰੀਏ। ਮਨ ਨੂੰ ਹਾਜ਼ਰ ਕਰਨ ਵਾਸਤੇ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਸਭ ਨਾਲੋਂ ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ, ਸਾਡੇ ਤੇ ਤਰਸ ਹੋਇਆ ਹੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਘਰੋਂ ਪਹਿਲਾ ਕਦਮ ਫੇਰ ਹੀ ਪੁੱਟਿਆ ਜਦੋਂ ਗੁਰੂ ਨੇ ਕਿਰਪਾ ਕੀਤੀ ਹੈ। ਗੁਰੂ ਨੇ ਤਰਸ ਕੀਤਾ ਨਾ, ਆਪਣੇ ਵੱਲ ਨੂੰ ਆਵਾਜ਼ ਮਾਰੀ। ਹੋਰ ਜਗ੍ਹਾ ਤੇ ਤਾਂ ਅਸੀਂ ਬਿਨਾਂ ਸੱਦੇ ਤੋਂ ਪਹੁੰਚ ਜਾਂਦੇ ਹਾਂ, ਪਹੁੰਚ ਵੀ ਸਕਦੇ ਹਾਂ, ਜਾ ਸਕਦੇ ਹਾਂ, ਸਾਨੂੰ ਇਜਾਜ਼ਤ ਹੈ। ਪਰ ਗੁਰੂ ਦੇ ਚਰਨਾਂ ਵਿੱਚ ਉਦੋਂ ਹੀ ਪਹੁੰਚਿਆ ਜਾਂਦਾ ਜਦੋਂ ਗੁਰੂ ਆਵਾਜ਼ ਮਾਰਦਾ ਹੈ, ਜਦੋਂ ਗੁਰੂ ਸੱਦਦਾ ਹੈ। ਇੱਥੇ ਉਦੋਂ ਹੀ ਆਇਆ ਜਾਂਦਾ ਹੈ। ਸਤਿਗੁਰੂ ਦਾ ਬਚਨ ਆਪਾਂ ਪੜ੍ਹਿਆ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਸਤਿਗੁਰੂ ਫੇਰ ਹੀ ਮਿਲਿਆ। ਪਹਿਲਾਂ ਗੁਰੂ ਨੇ ਆਪ ਤਰਸ ਕੀਤਾ, ਦਇਆ ਦੇ ਘਰ ਵਿੱਚ ਆ ਕੇ ਸਾਡੇ ਔਗਣਿਆਰਿਆਂ ਦੇ ਕਿਰਪਾ ਕੀਤੀ।
ਸਾਡੇ ਤੇ ਤਰਸ ਕੀਤਾ ਤੇ ਸਾਨੂੰ ਆਪਣੇ ਵੱਲ ਨੂੰ ਸੱਦ ਲਿਆ। ਇਸ ਕਰਕੇ ਜੇ ਇੱਥੇ ਕੋਈ ਆਇਆ ਗੁਰੂ ਦੀ ਹਜ਼ੂਰੀ ਵਿੱਚ ਜਾਂ ਕਿਸੇ ਨੂੰ ਗੁਰੂ ਚੇਤੇ ਆਇਆ, ਅੰਦਰ ਵੀ ਚੇਤੇ ਆਉਂਦਾ ਨਾ ਸਾਡੇ। ਆਪਾਂ ਰੋਜ਼ਾਨਾ ਇੱਕ ਬਚਨ ਪੜ੍ਹਦੇ ਹਾਂ, ਪਹਿਲਾਂ ਯਾਦ ਚੱਲਣੀ ਚਾਹੀਦੀ ਅੰਦਰ, ਹਿਰਦੇ ਦੇ ਵਿੱਚ ਤੇਰੀ ਯਾਦ ਹੋਵੇ। ਰੋਜ਼ਾਨਾ ਬਚਨ ਪੜ੍ਹਦੇ ਹਾਂ ਨਾ, ਰਹਿਰਾਸ ਸਾਹਿਬ ਦੀ ਬਾਣੀ ਅੰਦਰ ਅਸੀਂ ਰੋਜ਼ਾਨਾ ਹੀ ਪੜ੍ਹਦੇ ਹਾਂ, ਕਦੇ ਨਹੀਂ ਵਿਚਾਰਿਆ ਹੋਣਾ। ਪੜ੍ਹ ਲੈਂਦੇ ਹਾਂ ਪਰ ਵਿਚਾਰਨ ਦਾ ਜਿਹੜਾ ਫਲ ਆ ਨਾ, ਕੋਈ ਲਿਮਟ ਹੀ ਨਹੀਂ ਵੀ ਕਿੰਨੀ ਕੁ ਫਲ ਹੈ, ਕਿੰਨਾ ਕੁ ਇਹਦਾ ਲਾਭ ਹੈ ਵਿਚਾਰਨ ਦਾ। ਪੜ੍ਹ ਲਿਆ ਅਸੀਂ, ਉਹਦਾ ਫਲ ਹੈ, ਪਰ ਗੁਰਮੁਖ ਪਿਆਰੇ ਜੇ ਉਸੇ ਨੂੰ ਵਿਚਾਰ ਲਿਆ ਨਾ ਵੀ ਸਤਿਗੁਰੂ ਜੀ ਕੀ ਕਹਿ ਰਹੇ ਆ, ਉਹ ਇੱਕ ਅੱਖਰ ਵੀ ਜੇ ਕਿਤੇ ਤੂੰ ਵਿਚਾਰ ਲਿਆ ਨਾ, ਇੱਕ ਅੱਖਰ ਨੇ ਤੇਰਾ ਜੀਵਨ ਨਿਹਾਲ ਕਰ ਦੇਣਾ। ਸਤਿਗੁਰੂ ਦਾ ਬਚਨ ਹੈ, ਏਕ ਅੱਖਰ ਹਰ ਮਨ ਬਸਤ ਜੀਵਨ ਹੋਤ ਨਿਹਾਲ। ਇੱਕ ਅੱਖਰ ਨੇ ਤੇਰੀ ਜ਼ਿੰਦਗੀ ਸਵਾਰ ਦੇਣੀ, ਪਰ ਵਿਚਾਰ ਲਈ। ਰੋਜ਼ਾਨਾ ਪੜ੍ਹਦੇ ਆ ਨਾ ਸਤਿਗੁਰੂ ਦਾ ਪਾਵਨ ਬਚਨ, ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਇਹ ਬਚਨ ਅਸੀਂ ਪਤਾ ਨਹੀਂ ਕਿੰਨੇ ਇੱਕ ਵਾਰੀ ਪੜ੍ਹਿਆ ਹੋਣਾ, ਰਹਿਰਾਸ ਸਾਹਿਬ ਦੀ ਬਾਣੀ ਅੰਦਰ ਆਉਂਦਾ ਹੈ। ਪਰ ਇਹਨੂੰ ਵਿਚਾਰੀਏ ਤੇ ਸਤਿਗੁਰੂ ਜੀ ਕੀ ਕਹਿੰਦੇ, ਅੰਤਰ ਗੁਰ ਆਰਾਧਨਾ। ਪਹਿਲਾਂ ਤੇਰੇ ਅੰਦਰ ਯਾਦ ਚੱਲੇ ਪਰਮੇਸ਼ਰ ਦੀ, ਅੰਦਰ ਸਿਮਰਨ ਹੋਵੇ। ਯਾਦ ਨੂੰ ਸਿਮਰਨ ਕਹਿੰਦੇ ਆ। ਹੁਣ ਇਹ ਯਾਦ ਤੇਰੇ ਧੀਆਂ ਪੁੱਤਰਾਂ ਦੀ ਚੱਲਦੀ ਤੇ ਤੇਰੇ ਧੀਆਂ ਪੁੱਤਰਾਂ ਦਾ ਸਿਮਰਨ ਚੱਲ ਰਿਹਾ। ਜੇ ਅੰਦਰ ਤੇਰੇ ਕੰਮਕਾਰ ਚੱਲਦੀ ਯਾਦ ਚੱਲ ਰਹੀ ਹੈ ਤੇ ਤੇਰੇ ਅੰਦਰ ਕੰਮਕਾਰ ਦਾ ਸਿਮਰਨ ਚੱਲ ਰਿਹਾ। ਜੇ ਤੇਰੇ ਅੰਦਰ ਯਾਦ ਰਿਸ਼ਤੇਦਾਰੀ ਸਾਕ ਸੰਬੰਧੀਆਂ ਦੀ ਚੱਲ ਰਹੀ ਹੈ ਤੇ ਤੇਰੇ ਉਹਨਾਂ ਦਾ ਅੰਦਰ ਸਿਮਰਨ ਚੱਲ ਰਿਹਾ। ਪਰ ਸਤਿਗੁਰੂ ਜੀ ਕਹਿੰਦੇ ਜੇ ਗੁਰੂ ਦਾ ਆਰਾਧਨ ਹੋ ਰਿਹਾ ਨਾ, ਅੰਦਰ ਯਾਦ ਉਹਦੀ ਚੱਲ ਰਹੀ ਹੈ ਤੇ ਫਿਰ ਗੁਰੂ ਦਾ ਸਿਮਰਨ ਹੋ ਰਿਹਾ। ਅੰਤਰ ਗੁਰ ਆਰਾਧਨਾ, ਪਹਿਲਾਂ ਅੰਦਰ ਗੁਰੂ ਨੂੰ ਆਰਾਧਨਾ, ਅੰਦਰ ਚੇਤੇ ਕਰਨਾ, ਫਿਰ ਦੂਸਰਾ ਕੰਮ ਕੀ ਕਰਨਾ? ਅੰਤਰ ਗੁਰ ਆਰਾਧਨਾ। ਪਹਿਲਾ ਕੰਮ ਹੈ ਜਿਹਵਾ ਜਪ ਗੁਰ ਨਾਉ, ਦੂਸਰਾ ਕਹਿੰਦੇ ਵੀ ਜੀਭ ਨਾਲ ਪਰਮੇਸ਼ਰ ਦਾ ਨਾਮ ਜਪਣਾ। ਜਿਹਵਾ ਜਪ ਗੁਰ ਨਾਉ। ਤੀਸਰਾ ਸਤਿਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਹੈ, ਜਿਹਵਾ ਜਪ ਗੁਰ ਨਾਉ। ਅੱਗੇ ਕਹਿੰਦੇ ਹਨ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਫਿਰ ਤੀਸਰਾ ਕੰਮ ਕੀ ਕਰਨਾ? ਨੇਤਰਾਂ ਨਾਲ, ਅੱਖਾਂ ਨਾਲ ਗੁਰੂ ਦੇ ਦੀਦਾਰੇ ਕਰਨੇ। ਨੇਤਰੀ ਸਤਿਗੁਰ ਪੇਖਣਾ। ਚੌਥਾ ਸਰਵਣੀ ਸੁਣਨਾ ਗੁਰ ਨਾਉ। ਚੌਥਾ ਸਰਵਣੀ ਕਹਿੰਦੇ ਕੰਨਾਂ ਨੂੰ, ਕੰਨਾਂ ਨਾਲ ਗੁਰੂ ਦਾ ਨਾਮ ਸੁਣਨਾ।
ਇਹ ਇਹਨਾਂ ਤੇ ਪਹਿਰਾ ਲਾਉਣਾ ਹੈ। ਗੁਰਮੁਖ ਪਿਆਰਿਓ, 9 ਦੁਆਰੇ ਆ ਸਾਡੇ ਸਰੀਰ ਦੇ। ਜੇ ਆਪਾਂ ਗੁਰੂ ਦੀ ਕਿਰਪਾ ਨਾਲ 9 ਦੁਆਰਿਆਂ ਤੇ ਪਹਿਰਾ ਲਾ ਲਿਆ ਨਾ, ਪਹਿਲੇ ਮੇਨ ਦਰਵਾਜ਼ੇ ਆ, ਪਹਿਲੇ ਤਾਂ ਅੱਖਾਂ ਹੈ। ਅੱਖਾਂ ਰਾਹੀਂ ਮਨ ਬਹੁਤ ਬਾਹਰ ਭੱਜਦਾ ਹੈ। ਜੇ ਤੂੰ ਅੱਖਾਂ ਤੇ ਕੰਟਰੋਲ ਕਰ ਲਿਆ, ਅੱਖਾਂ ਤੇ ਪਹਿਰਾ ਲਾ ਲਿਆ, ਤੇ ਤੇਰਾ ਅੱਧਾ ਮਨ ਬਾਹਰ ਜਾਣ ਤੋਂ ਰੁਕ ਜਾਣਾ। ਦੂਸਰਾ ਜੀਭ ਤੇ ਪਹਿਰਾ ਲਾ ਲਿਆ, ਓਨਾ ਕੁ ਬੋਲ ਜਿੰਨੀ ਕੁ ਲੋੜ ਹੈ, ਵਾਧੂ ਬੋਲਣ ਦੀ ਕੀ ਲੋੜ ਹੈ? ਝੂਠ ਬੋਲਣਾ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਕੋਈ ਲੋੜ ਨਹੀਂ। ਜਿਹਦੇ ਨਾਲ ਸਰਦਾ ਜਿਸ ਬੋਲਣ ਨਾਲ, ਤੇ ਕਿਉਂ ਬੋਲਦਾ ਫਿਰ ਵਾਧੂ ਦਾ? ਸਤਿਗੁਰੂ ਜੀ ਕਹਿੰਦੇ ਕਿਉਂ ਬੋਲਦਾ, ਫਿੱਕਾ ਕਿਉਂ ਬੋਲਦਾ ਹੈ? ਫਿੱਕਾ ਬੋਲਣ ਵਾਲੇ ਨੂੰ ਤਾਂ ਦਰਗਾਹ ਵਿੱਚ ਸਜ਼ਾ ਮਿਲਦੀ ਹੈ। ਜੀਭ ਤੇ ਪਹਿਰਾ ਲਾ। ਤੀਸਰਾ ਕੰਨਾਂ ਤੇ ਪਹਿਰਾ ਲਾ, ਵਾਧੂ ਦੀਆਂ ਕਿਉਂ ਸੁਣੀ ਜਾਣਾ, ਇੱਧਰ ਦੀ ਉੱਧਰ ਚਟਪਟੀਆਂ ਗੱਲਾਂ ਭਾਲਦਾ ਨਾ, ਬੰਦੇ ਦਾ ਸੁਭਾਅ ਹੈ, ਮੈਨੂੰ ਕੋਈ ਸੁਣਾਓ ਜਾਂ ਮੈਂ ਕਿਸੇ ਨੂੰ ਕੋਈ ਸੁਣਾਵਾਂ। ਜਦੋਂ ਇਹ ਕੁਝ ਸੁਣੂਗਾ ਤੇ ਫਿਰ ਸੁਣਾਏ ਬਿਨਾਂ ਰਹਿ ਨਹੀਂ ਸਕਦਾ। ਇਸ ਕਰਕੇ ਪਹਿਲਾਂ ਜੀਭ ਤੇ ਪਹਿਰਾ ਲਾ, ਫਿਰ ਕੰਨਾਂ ਤੇ ਪਹਿਰਾ ਲਾ, ਤੇਰਾ ਮਨ ਅੱਧਾ ਰੁਕ ਜਾਣਾ ਬਾਹਰ ਭੱਜਣ ਤੋਂ। ਭੱਜਦਾ ਕਿਉਂ ਆ? ਕਿਉਂਕਿ 9 ਦੁਆਰਿਆਂ ਤੇ ਪਹਿਰਾ ਨਹੀਂ ਹੈ। ਸਾਧੂ ਕਹਿੰਦੇ ਉਹਨੂੰ ਜਿਹਨੇ 9 ਦੁਆਰੇ ਸਾਧ ਲਏ। ਸਾਧੂ ਦਾ ਅਰਥ ਹੀ ਹੈ ਨਾ ਵੀ ਜਿਹਨੇ ਆਪਣੇ ਆਪ ਨੂੰ ਸਾਧ ਲਿਆ। ਔਰ ਸਾਧੂ ਕੱਪੜਿਆਂ ਦਾ ਨਾਮ ਥੋੜ੍ਹੇ ਹੈ ਵੀ ਜਿਹਦੇ 4-5 ਮਾਲਾ ਪਾਈਆਂ ਜੀ ਉਹ ਸਾਧੂ ਹੈ, ਜਾਂ ਜਿਹਦੇ ਮੱਥੇ ਤੇ ਤਿਲਕ ਲੱਗਿਆ ਉਹ ਸਾਧੂ ਹੈ। ਨਹੀਂ ਨਹੀਂ, ਉਹ ਸਾਧੂ ਹੈ ਜਿਹਨੇ ਆਪਣੇ ਮਨ ਨੂੰ ਸਾਧ ਲਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨ ਨੂੰ ਸਾਧ ਲੈ, ਸਰਵਣੀ ਸੁਣਨਾ ਗੁਰ ਨਾਉ। ਇਹ ਬਚਨ ਅਸੀਂ ਪੜ੍ਹਦੇ ਹਾਂ, ਆਪਾਂ ਵਿਚਾਰ ਕਰਦੇ ਸੀ, ਪਰ ਕਦੇ ਅੰਦਰ ਵਿਚਾਰਿਆ ਨਹੀਂ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਜਦੋਂ ਤੂੰ ਇਹਨਾਂ ਦੁਆਰਿਆਂ ਤੇ ਪਹਿਰਾ ਲਾ ਲਿਆ ਨਾ, ਫਿਰ ਸਤਿਗੁਰੂ ਜੀ ਅਗਲਾ ਬਚਨ ਕਹਿੰਦੇ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਓ। ਜੇ ਗੁਰੂ ਨਾਲ ਤੇਰਾ ਪਿਆਰ ਪੈ ਗਿਆ ਨਾ, ਤੈਨੂੰ ਦਰਗਾਹ ਵਿੱਚ ਥਾਂ ਪੱਕਾ ਹੀ ਮਿਲ ਜਾਣਾ। ਆ ਇੱਥੇ ਇਸ ਸੰਸਾਰ ਵਿੱਚ ਰਹਿੰਦਾ ਹੋਇਆ ਤੂੰ ਦਰਗਾਹ ਵਿੱਚ ਥਾਂ ਬਣਾ ਲੇਗਾ। ਜਿਵੇਂ ਹੁਣ ਆਪਾਂ ਦੇਖਦੇ ਹਾਂ ਨਾ, ਬਹੁਤੇ ਪੈਸੇ ਵਾਲੇ ਚੰਦਰਮੇ ਤੇ ਥਾਂ ਖਰੀਦੀ ਜਾਂਦੇ ਆ। ਜਿਨ੍ਹਾਂ ਕੋਲੇ ਬੜੀ ਮਾਇਆ ਨਾ, ਚੰਦਰਮੇ ਤੇ ਜਗ੍ਹਾ ਲੈ ਲਈ ਜੀ। ਨਿਊਜ਼ਾਂ ਵਿੱਚ ਆਪਾਂ ਦੇਖਦੇ ਹਾਂ, ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੀ ਫਲਾਨੇ ਨੇ ਜੀ ਉੱਥੇ ਜਗ੍ਹਾ ਲੈ ਲਈ, ਮੰਗਲ ਗ੍ਰਹਿ ਤੇ, ਚੰਦਰਮੇ ਤੇ। ਪਰ ਸਤਿਗੁਰੂ ਜੀ ਕਹਿੰਦੇ ਤੂੰ ਇਸ ਸੰਸਾਰ ਤੇ ਰਹਿੰਦਾ ਹੋਇਆ ਦਰਗਾਹ ਵਿੱਚ ਥਾਂ ਲੈ ਸਕਦਾ। ਕਿਵੇਂ? ਗੁਰੂ ਨੂੰ ਯਾਦ ਕਰਿਆ ਕਰ, ਗੁਰੂ ਨੂੰ ਧਿਆਇਆ ਕਰ। ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਓ। ਠਾਓ ਦਾ ਅਰਥ ਹੈ ਜਗ੍ਹਾ, ਥਾਂ ਮਿਲ ਜਾਣੀ। ਤੈਨੂੰ ਇੱਥੇ ਬੈਠੇ ਨੂੰ ਦਰਗਾਹ ਵਿੱਚ ਥਾਂ ਪਹਿਲਾਂ ਹੀ ਤੇਰੀ ਪੱਕੀ ਹੋ ਜਾਣੀ ਵੀ ਫਲਾਨੇ ਨੇ ਆਉਣਾ, ਇਹਨੂੰ ਸੱਚਖੰਡ ਵਿੱਚ ਥਾਂ ਦੇਣੀ ਹੈ। ਪਰ ਇਹ ਹੋਣਾ ਫੇਰ ਹੈ ਜਦੋਂ ਤੂੰ ਗੁਰੂ ਨਾਲ ਰਤਿਆ ਗਿਆ। ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਓ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ। ਬਚਨ ਉਹੀ ਆ ਜਾਂਦਾ ਜਿਨ੍ਹਾਂ ਤੇ ਗੁਰੂ ਤਰਸ ਕਰੇ, ਰਹਿਮਤ ਕਰੇ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਆਪ ਤਰੁੱਠਦਾ ਨਾ, ਉਹ ਜਿਨ੍ਹਾਂ ਤੇ ਆਪ ਦਇਆ ਕਰਦਾ, ਰਹਿਮਤ ਕਰਦਾ ਹੈ, ਉਹਨਾਂ ਨੂੰ ਇਹ ਕਿਰਪਾ ਹੁੰਦੀ ਹੈ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਪਰ ਹੁੰਦੇ ਉਹ ਵਿਰਲੇ ਸੰਸਾਰ ਦੇ ਜਿਨ੍ਹਾਂ ਨੂੰ ਨਾਮ ਦੀ ਕੀਮਤ ਪਤਾ ਲੱਗ ਜਾਂਦੀ ਹੈ। ਜਿਹੜੇ ਮੰਗਦੇ ਆ ਝੋਲੀ ਅੱਡ ਕੇ, ਜਿਵੇਂ ਅੱਜ ਦਾ ਬਚਨ ਹੈ, ਮੰਗੀਏ ਇਸ ਤਰ੍ਹਾਂ ਗੁਰੂ ਤੋਂ ਜਿਵੇਂ ਇੱਕ ਬਬੀਹਾ ਸਵਾਂਤੀ ਬੂੰਦ ਮੰਗਦਾ ਹੈ। ਆਪਾਂ ਅੱਗੇ ਵੀ ਵਿਚਾਰ ਕੀਤੀ ਸੀ ਇੱਕ ਦਿਨ ਵੀ ਬਬੀਹਾ ਨਾ ਜਿਹੜਾ, ਇਹਨੂੰ ਪਿਆਸ ਲੱਗਦੀ ਹੈ, ਇਹਦੀ ਪਿਆਸ ਬਰਸਾਤ ਦੇ ਵਿੱਚ ਹੀ ਬੁਝਦੀ ਹੈ, ਪਰ ਇਹਦੀ ਪਿਆਸ ਹੋਰ ਕੋਈ ਨਾ ਤਾਂ ਕੋਈ ਨਹਿਰ ਬੁਝਾ ਸਕਦੀ, ਨਾ ਕੋਈ ਨਲਕਾ ਬੁਝਾ ਸਕਦਾ, ਨਾ ਕੋਈ ਕਿਸੇ ਪ੍ਰਕਾਰ ਦੀ ਨਦੀ ਸਾਗਰ, ਕੋਈ ਵੀ ਇਹਦੀ ਪਿਆਸ ਨਹੀਂ ਬੁਝਾ ਸਕਦਾ। ਇਹਦੀ ਪਿਆਸ ਉਦੋਂ ਹੀ ਬੁਝਦੀ ਹੈ ਜਦੋਂ ਵਰਖਾ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਤੂੰ ਬਬੀਹੇ ਵਾਂਗੂ ਕੂਕਿਆ ਕਰ। ਅੱਜ ਦਾ ਫਰਮਾਨ ਹੈ ਧਨਾਸਰੀ ਮਹੱਲਾ ਚੌਥਾ। ਸਤਿਗੁਰੂ ਜੀ ਅੱਜ ਦੇ ਫਰਮਾਨ ਅੰਦਰ 668 ਪਵਿੱਤਰ ਅੰਗ ਤੇ Gurbani ਸਤਿਗੁਰੂ ਦੀ ਸੁਸ਼ੋਭਤ ਹੈ। ਗੁਰੂ ਪੰਚਮ ਪਾਤਸ਼ਾਹ ਦੀ, ਗੁਰੂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਹੈ। ਧਨਾਸਰੀ ਰਾਗ ਅੰਦਰ ਹੈ, ਸਤਿਗੁਰੂ ਜੀ ਉਚਾਰਨ ਕਰਦੇ ਹਨ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲਲਾਤੀ। ਸਤਿਗੁਰੂ ਚੌਥੇ ਪਾਤਸ਼ਾਹ ਜੀ ਕਹਿੰਦੇ ਹਰੀ ਪਰਮੇਸ਼ਰ ਕੀ ਹੈ? ਜਿਵੇਂ ਵਰਖਾ ਹੁੰਦੀ ਹੈ ਨਾ, ਬਬੀਹੇ ਵਾਸਤੇ ਤਾਂ ਵਰਖਾ ਹੀ ਅੰਮ੍ਰਿਤ ਹੈ, ਵਰਖਾ ਹੀ ਜੀਵਨ ਹੈ, ਕਿਉਂਕਿ ਮੀਂਹ ਜਦੋਂ ਪੈਂਦਾ ਉਦੋਂ ਉਹਨੂੰ ਜੀਵਨ ਮਿਲਦਾ, ਪਿਆਸ ਬੁਝਦੀ ਹੈ, ਉਹਦੇ ਵਾਸਤੇ ਤਾਂ ਉਹੀ ਰੱਬ ਹੋਇਆ ਨਾ, ਮੀਂਹ ਰੱਬ ਹੋਇਆ ਉਹਦੇ ਵਾਸਤੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੇਰੇ ਵਾਸਤੇ ਹਰੀ ਹਰੀ ਪਰਮੇਸ਼ਰ ਦਾ ਵਾਹਿਗੁਰੂ ਵਾਹਿਗੁਰੂ ਦਾ ਨਾਮ ਹੀ ਅੰਮ੍ਰਿਤਮਈ ਬੂੰਦ ਹੈ। ਸਾਰੇ ਦੁੱਖ ਕੱਟਣ ਵਾਲੀ, ਸਾਰੇ ਸੁੱਖ ਦੇਣ ਵਾਲਾ ਪਰਮੇਸ਼ਰ ਦਾ ਨਾਮ, ਸਾਰੀਆਂ ਚਿੰਤਾਵਾਂ ਵਿਪਤਾਵਾਂ ਦੂਰ ਕਰਨ ਵਾਲਾ। ਰੋਜ਼ਾਨਾ ਹੀ ਬਚਨ ਪੜ੍ਹਦੇ ਆ ਨਾ, Dukh ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੱਚੀ ਬਾਣੀ ਸੁਣ ਕੇ ਦੁੱਖਾਂ ਕਲੇਸ਼ਾਂ ਰੋਗਾਂ ਦਾ ਨਾਸ਼ ਹੁੰਦਾ ਹੈ। ਇਸ ਕਰਕੇ ਤੇਰੇ ਵਾਸਤੇ ਹਰੀ ਹਰੀ ਦਾ ਨਾਮ ਹੀ ਅੰਮ੍ਰਿਤਮਈ ਬੂੰਦ ਹੈ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ, ਚਾਤ੍ਰਿਕ ਕਹਿੰਦੇ ਬਬੀਹੇ ਨੂੰ, ਚਾਤ੍ਰਿਕ ਬਿਲਲ ਬਿਲਲਾਤੀ, ਜਿਵੇਂ ਬਬੀਹਾ ਇੱਕ ਤੜਫਦਾ ਸਵਾਂਤੀ ਬੂੰਦ ਵਾਸਤੇ, ਬਰਖਾ ਵਾਸਤੇ, ਮੀਂਹ ਵਾਸਤੇ, ਇਸੇ ਤਰ੍ਹਾਂ ਸਤਿਗੁਰੂ ਜੀ ਮੈਂ ਤੜਫ ਰਿਹਾ ਤੇਰੇ ਨਾਮ ਵਾਸਤੇ, ਕਿਰਪਾ ਕਰ ਦਇਆ ਦੇ ਘਰ ਵਿੱਚ ਆ ਕੇ ਮੈਨੂੰ ਵੀ ਨਾਮ ਦਾ ਕਿਣਕਾ ਦੇ ਦੇ। ਜਿਵੇਂ ਇੱਕ ਬਬੀਹਾ ਬਿਲਕਦਾ ਹੈ, ਇਸ ਤਰ੍ਹਾਂ ਮੈਂ ਬਿਲਕ ਰਿਹਾ ਹਾਂ। ਜਦੋਂ ਅਸੀਂ ਇਸ ਤਰ੍ਹਾਂ ਤੜਫ ਕੇ ਅਰਦਾਸ ਕਰਾਂਗੇ ਨਾ ਗੁਰੂ ਦੇ ਚਰਨਾਂ ਵਿੱਚ, ਐ ਭੁੱਖ ਪੂਰੀ ਰੱਖ ਕੇ ਮੂਹਰੇ ਵੀ ਸਤਿਗੁਰੂ ਮੇਰੀ ਤਾਂ ਨਾਮ ਦੀ ਮੰਗ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਜਦੋਂ ਇਹ ਇੱਛਾ ਆ ਗਈ ਨਾ ਤੇਰੀ, ਮੈਨੂੰ ਰਾਜ ਵੀ ਨਹੀਂ ਚਾਹੀਦਾ, ਮੈਨੂੰ ਮੁਕਤੀ ਵੀ ਨਹੀਂ ਚਾਹੀਦੀ, ਬਸ ਚਾਹੀਦੀ ਹੈ ਤੇ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ, ਤੇਰੇ ਨਾਲ ਪਿਆਰ ਪੈ ਜੇ, ਬਸ ਇਹੀ ਮੰਗ ਹੈ। ਸਤਿਗੁਰੂ ਫਿਰ ਸਭ ਕੁਝ ਹੀ ਸੌਂਪ ਦਿੰਦਾ ਹੈ। ਹਮ ਚਾਤ੍ਰਿਕ ਬਿਲਲ ਬਿਲਲਾਤੀ, ਜਿਵੇਂ ਇੱਕ ਬਬੀਹਾ ਬਿਲਕਦਾ ਹੈ, ਇਸ ਤਰ੍ਹਾਂ ਸਤਿਗੁਰੂ ਮੈਂ ਬਿਲਕ ਰਿਹਾ। ਪਰ ਇਹ ਭਾਵਨਾ ਬਣੂ ਕਿਦੋਂ?
ਜਦੋਂ ਅੰਦਰ ਪੂਰਾ ਪਿਆਰ ਦੇ ਫੁਹਾਰੇ ਫੁੱਟੇ ਨਾ। ਜਿਵੇਂ ਭਾਈ ਤਿਲਕੂ ਦਾ ਇੱਕ ਜ਼ਿਕਰ ਆਉਂਦਾ ਇਤਿਹਾਸ ਵਿੱਚ, ਗੁਰੂ ਪੰਚਮ ਪਾਤਸ਼ਾਹ ਦੇ, ਉਹਨੇ ਮੰਗਿਆ ਸੀ ਵੀ ਗੁਰੂ ਨਾਲ ਪ੍ਰੀਤ ਚਾਹੀਦੀ ਬਸ, ਭਾਵੇਂ ਉਹਨੂੰ ਪਹਿਲਾਂ 2 ਸਾਲ ਦਾ ਸਵਰਗ, ਫਿਰ 4 ਦਾ, ਫਿਰ 6 ਦਾ, ਫਿਰ 10 ਸਾਲ ਦਾ ਵੀ ਸਵਰਗ ਜਿਹੜਾ ਹੈ ਉਹਨੂੰ ਦਿੱਤਾ। ਇੱਕ ਜੋਗੀ ਸੀ ਉਸ ਸਮੇਂ, ਉਹਨੇ ਪਖੰਡ ਖਿਲਾਰਿਆ ਹੋਇਆ ਸੀ ਇਲਾਕੇ ਵਿੱਚ ਵੀ ਜਿਹੜਾ ਮੇਰਾ ਦਰਸ਼ਨ ਕਰੂਗਾ, ਕਿਉਂਕਿ ਮੈਂ ਸ਼ਿਵਜੀ ਭਗਵਾਨ ਦੀ ਆਰਾਧਨਾ ਕੀਤੀ ਹੈ, ਮੈਨੂੰ ਸ਼ਿਵਜੀ ਭਗਵਾਨ ਨੇ ਖੁਸ਼ ਹੋ ਕੇ ਵਰ ਦਿੱਤਾ ਵੀ ਜਿਹੜਾ ਤੇਰਾ ਦਰਸ਼ਨ ਕਰ ਲੂ ਉਹਨੂੰ 2 ਸਾਲ ਦਾ ਸਵਰਗ ਫਰੀ। ਇੱਕ ਲੋਕਾਂ ਨੂੰ ਮਗਰ ਲਾਉਣਾ ਹੁੰਦਾ, ਪੱਲੇ ਕੱਖ ਨਹੀਂ ਹੁੰਦਾ। ਜਿਹੜਾ ਕਹੇ ਨਾ ਢੋਲ ਵਜਾ ਕੇ ਮੇਰੇ ਕੋਲੇ ਰੱਬ ਹੈ, ਸਮਝ ਲਓ ਵੀ ਉਹ ਝੂਠ ਬੋਲ ਰਿਹਾ। ਜਿਹੜਾ ਛੁਪ ਕੇ ਰਵੇ, ਜਿਹੜਾ ਗੁਪਤ ਰਵੇ, ਉਹਦੇ ਕੋਲੇ ਸਭ ਕੁਝ ਹੁੰਦਾ, ਕਿਉਂਕਿ ਉਹਨੇ ਦੁਨੀਆ ਤੋਂ ਕੀ ਲੈਣਾ ਜਿਹਦੀ ਵਾਹਿਗੁਰੂ ਨਾਲ ਹੀ ਬਣ ਗਈ। ਜਿਹਨੂੰ ਪਰਮੇਸ਼ਰ ਨੇ ਦਰਸ਼ਨ ਦਿੱਤੇ ਉਹਨੇ ਦੁਨੀਆ ਤੋਂ ਕੀ ਲੈਣਾ। ਹਾਂ, ਜਿਹੜਾ ਰੌਲਾ ਪਾਉਂਦਾ ਉਹਦੇ ਕੋਲੇ ਕੁਝ ਨਹੀਂ ਹੈ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਘੜੇ ਦੀ ਉਦਾਹਰਣ ਲਈ ਹੈ ਭਗਤ ਕਬੀਰ ਜੀ ਨੇ, ਕਹਿੰਦੇ ਜਿਹੜਾ ਖਾਲੀ ਘੜਾ ਉਹ ਉਛਲੂਗਾ, ਜਿਹੜਾ ਭਰਿਆ ਹੋ ਬੀਬੀਆਂ ਭਾਵੇਂ ਹੱਥ ਛੱਡ ਕੇ ਤੁਰੀਆਂ ਜਾਣ, ਉਛਲਦਾ ਨਹੀਂ, ਡੋਲਦਾ ਨਹੀਂ। ਜਿਹੜਾ ਰੌਲਾ ਪਾਊ ਉਹਦੇ ਕੋਲੇ ਰੱਬ ਨਹੀਂ ਹੈ। ਇਹਨੇ ਰੌਲਾ ਪਾਇਆ ਹੋਇਆ ਸੀ ਮੇਰੇ ਦਰਸ਼ਨ ਕਰੋ ਆ ਕੇ, ਮੇਰੇ ਦਰਸ਼ਨ ਕਰੋ ਤੇ 2 ਸਾਲ ਦਾ ਸਵਰਗ। ਸਾਰੇ ਇਲਾਕੇ ਨੇ ਦਰਸ਼ਨ ਕਰ ਲਏ। ਇਹ ਗੁਰੂ ਪੰਚਮ ਪਾਤਸ਼ਾਹ ਦਾ ਸਿੱਖ ਸੀ ਭਾਈ ਤਿਲਕਾ। ਗੁਰਮੁਖ ਪਿਆਰੇ ਆਇਆ ਨਹੀਂ। ਉਹਨੇ ਪੁੱਛਿਆ ਜੋਗੀ ਨੇ ਵੀ ਕੋਈ ਰਹਿ ਤਾਂ ਨਹੀਂ ਗਿਆ? ਦੱਸਿਆ ਵੀ ਸਾਰਾ ਇਲਾਕਾ ਆ ਗਿਆ ਜੀ, ਇੱਕ ਨਹੀਂ ਆਇਆ, ਆਪਣੇ ਆਪ ਨੂੰ ਗੁਰੂ ਦਾ ਸਿੱਖ ਖਵਾਉਂਦਾ ਹੈ। ਜਾਓ ਉਹਨੂੰ ਕਹਿ ਦਿਓ ਜਾ ਕੇ 4 ਸਾਲ ਦਾ ਸਵਰਗ। ਫੇਰ ਵੀ ਨਹੀਂ ਆਇਆ। 6 ਸਾਲ ਦਾ ਸਵਰਗ ਵਧਾਤਾ ਨਾ, ਆ ਜਾ ਬਸ, ਕਿਵੇਂ ਨਾ ਕਿਵੇਂ ਲੋਕ ਵੇਖ ਰਹੇ ਆ, ਬੇਇੱਜ਼ਤੀ ਹੋ ਰਹੀ ਹੈ। ਚਲੋ ਜੋਗੀ ਕਹਿੰਦਾ ਵੀ ਨਹੀਂ ਆਉਂਦਾ ਕੋਈ ਗੱਲ ਨਹੀਂ, ਆਪਾਂ ਹੀ ਚੱਲਦੇ ਹਾਂ ਉਹਨੂੰ ਘਰੇ ਦਰਸ਼ਨ ਦੇਣ। ਤੁਰ ਪਿਆ ਸਾਰੀ ਦੁਨੀਆ ਮਗਰ। ਜਦੋਂ ਗੁਰੂ ਦੇ ਸਿੱਖ ਨੇ ਦੇਖਿਆ ਵੀ ਤੁਰਿਆ ਆਉਂਦਾ ਪਖੰਡੀ, ਉਹਨੇ ਗੇਟ ਲਾ ਲਏ, ਦਰਵਾਜ਼ੇ ਬੰਦ ਕਰ ਲਏ, ਖੋਲਦਾ ਨਹੀਂ ਹੁਣ ਦਰਵਾਜ਼ੇ। ਕਹਿੰਦਾ ਨਹੀਂ ਕਰਨਾ ਤੇਰਾ ਦਰਸ਼ਨ, ਮੈਂ ਤਾਂ ਆਪਣੇ ਗੁਰੂ ਤੇ ਭਰੋਸਾ ਰੱਖਣ ਵਾਲਾ ਸਿੱਖ ਹਾਂ। ਅੰਮ੍ਰਿਤ ਵੇਲੇ ਨਾਮ ਜਪ ਕੇ ਮੈਂ ਉਹਦੇ ਤੋਂ ਹੀ ਗੁਰੂ ਦੇ ਦਰਸ਼ਨ ਕਰਦਾ, ਤੇਰੇ ਨਹੀਂ ਕਰਨੇ ਦਰਸ਼ਨ। ਉਹ ਇੰਨਾ ਹਾਰ ਗਿਆ, ਹੰਭ ਗਿਆ, ਕਹਿਣ ਲੱਗਿਆ ਚੱਲ ਤੂੰ ਦਰਵਾਜ਼ਾ ਖੋਲ, ਮੈਂ ਤੇਰੇ ਦਰਸ਼ਨ ਕਰਨੇ ਆ। ਉਹ ਜੋਗੀ ਕਹਿਣ ਲੱਗਿਆ, ਗੁਰਸਿੱਖ ਕਹਿਣ ਲੱਗਿਆ ਫੇਰ ਤੈਨੂੰ ਦਰਸ਼ਨ ਦੇਊਂ, ਪਹਿਲਾਂ ਆਪਣਾ ਬਚਨ ਪੁੱਠਾ ਲੈ ਵੀ ਕੋਈ ਸਵਰਗ ਨਹੀਂ ਮਿਲਦਾ ਮੇਰੇ ਦਰਸ਼ਨ ਕਰਕੇ। ਇਹਨੇ ਬਚਨ ਪੁੱਠਾ ਲਿਆ, ਫਿਰ ਉਹਨੇ ਦਰਵਾਜ਼ੇ ਖੋਲੇ। ਫੇਰ ਇਹਨੇ ਆ ਜਿਹੜਾ ਜੋਗੀ ਆਇਆ ਸੀ ਉਹਨੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ, ਧੰਨ ਸਿੱਖਾ ਤੂੰ, ਧੰਨ ਤੇਰਾ ਗੁਰੂ, ਤੇਰੇ ਗੁਰੂ ਤੇ ਤੈਨੂੰ ਇੰਨਾ ਭਰੋਸਾ। ਉਸ ਸਮੇਂ ਬਚਨ ਸਿੱਧ ਹੋਇਆ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਹੋਰ ਕੁਝ ਨਹੀਂ ਚਾਹੀਦਾ, ਨਾ ਰਾਜ ਨਾ ਮੁਕਤੀ ਨਾ ਸੱਚਖੰਡ, ਬਸ ਗੁਰੂ ਨਾਲ ਪਿਆਰ ਪਾ ਲੈ, ਤੈਨੂੰ ਆਪੇ ਸਭ ਕੁਝ ਮਿਲ ਜਾਣਾ। ਫਿਰ ਇਹ ਜੋਗੀ ਸਤਿਗੁਰੂ ਦੇ ਚਰਨਾਂ ਵਿੱਚ ਵੀ ਗਿਆ ਸੀ। ਇਤਿਹਾਸ ਤਾਂ ਬੜਾ ਲੰਬੇਰਾ। ਫਿਰ ਇਹਦੇ ਮਨ ਵਿੱਚ ਸ਼ੰਕਾ ਪੈ ਗਿਆ ਵੀ ਮੇਰੀ ਇੰਨੀ ਉਮਰ, ਗੁਰੂ ਦੀ ਤਾਂ ਉਮਰ ਹੀ ਬੜੀ ਛੋਟੀ ਹੈ। ਸਤਿਗੁਰੂ ਨੇ ਸਾਰੇ ਸ਼ੰਕੇ ਨਿਵਰਤ ਕੀਤੇ। ਫਿਰ ਇਹਦੇ ਰਹੋ ਵਿਚਾਰ, ਆਪਾਂ ਵਿਚਾਰ ਕਰਦੇ ਸੀ ਤੈਨੂੰ ਭੁੱਖ ਹੋਵੇ ਗੁਰੂ ਦੇ ਚਰਨਾਂ ਦੇ ਵਾਸਤੇ, ਪਿਆਰ ਵਾਸਤੇ ਤੂੰ ਬਿਲਲਾਵੇਂ, ਤੂੰ ਮਿੰਨਤਾਂ ਕੱਢੇ ਗੁਰੂ ਦੀਆਂ। ਅੱਗੇ ਕਹਿੰਦੇ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵੋ ਹਰ ਨਿਮਖਾਤੀ। ਤੂੰ ਅਰਦਾਸ ਕਰਿਆ ਕਰ, ਸਤਿਗੁਰੂ ਮੇਰੇ ਤੇ ਕਿਰਪਾ ਕਰੋ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਰਹਿਮਤ ਕਰੋ, ਮੁਖ ਦੇਵੋ ਹਰ ਨਿਮਖਾਤੀ, ਇੱਕ ਨਿਮਖ ਮਾਤਰ ਮੈਨੂੰ ਤੇਰਾ ਨਾਮ ਦੇ ਦੇ, ਕਿਣਕਾ ਮਾਤਰ ਥੋੜਾ ਜਿਹਾ ਨਾਮ ਦੇ ਦੇ, ਮੈਨੂੰ ਉਸੇ ਨੇ ਰੱਜ ਆ ਜਾਣਾ। ਅੱਗੇ ਕਹਿੰਦੇ, ਹਰ ਬਿਨ ਰਹਿ ਨ ਸਕੂੰ ਇੱਕ ਰਾਤੀ। ਰਾਤੀ ਦਾ ਅਰਥ ਥੋੜਾ ਜਿਹਾ ਸਮਾਂ, ਰੱਤੀ ਕੁ ਸਮਾਂ। ਤੇਰੇ ਨਾਮ ਤੋਂ ਬਿਨਾ ਮੈਂ ਰੱਤੀ ਕੁ ਸਮਾਂ, ਥੋੜਾ ਜਿਹਾ ਖਿਣ ਮਾਤਰ ਵੀ ਰਹਿ ਨਹੀਂ ਸਕਦਾ, ਇੰਨੀ ਪ੍ਰੀਤ ਪੈ ਜੇ ਤੇਰੇ ਨਾਲ। ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਉਦਾਹਰਣ ਲੈਂਦੇ ਗੁਰੂ ਚੌਥੇ ਪਾਤਸ਼ਾਹ ਜੀ, ਕਹਿੰਦੇ ਕਿਵੇਂ? ਜਿਵੇਂ ਇੱਕ ਅਮਲੀ ਬੰਦਾ ਅਮਲ ਨਸ਼ਾ ਕਰਦਾ ਹੋਵੇ ਨਾ, ਉਹਨੂੰ ਨਸ਼ਾ ਨਾ ਮਿਲੇ ਤੇ ਉਹਦਾ ਸਰੀਰ ਟੁੱਟਦਾ ਹੈ, ਦੁਖੀ ਹੁੰਦਾ ਹੈ, ਤੜਫਦਾ, ਕਿਵੇਂ ਨਾ ਕਿਵੇਂ ਬਸ ਨਸ਼ਾ ਮਿਲ ਜੇ, ਭਾਵੇਂ ਉਹਨੂੰ ਚੋਰੀ ਕਰਨੀ ਪਵੇ, ਭਾਵੇਂ ਡਾਕਾ ਮਾਰਨਾ ਭਾਵੇਂ, ਕਿਸੇ ਨੂੰ ਲੁੱਟਣਾ ਪਵੇ, ਕੋਈ ਵੀ ਯਤਨ ਕਰਨਾ ਪਵੇ, ਪਰ ਅਮਲੀ ਬੰਦਾ ਅਮਲ ਕਰਨ ਵਾਸਤੇ ਬਹੁਤ ਯਤਨ ਕਰਦਾ। ਮਰਦਾ, ਉਹਦੀ ਜਾਨ ਨਿਕਲਦੀ ਹੈ। ਸਤਿਗੁਰੂ ਜੀ ਕਹਿੰਦੇ, ਜਿਉਂ ਬਿਨ ਅਮਲੈ ਅਮਲੀ ਮਰ ਜਾਈ ਹੈ। ਜਿਵੇਂ ਅਮਲੀ ਬੰਦਾ ਅਮਲ ਤੋਂ, ਨਸ਼ੇ ਤੋਂ ਬਿਨਾ ਮਰਦਾ ਹੈ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਤਿਉ ਹਰ ਬਿਨ ਹਮ ਮਰ ਜਾਤੀ। ਹਰੀ ਤੋਂ ਬਿਨਾ ਇਸੇ ਤਰ੍ਹਾਂ ਸਾਡੀ ਐਸੀ ਹਾਲਤ ਬਣ ਜਾਂਦੀ ਹੈ ਜਿਵੇਂ ਅਮਲੀ ਬੰਦਾ ਤੜਫਦਾ ਹੈ। ਇਸੇ ਤਰ੍ਹਾਂ ਜੇ ਕੋਈ ਗੁਰੂ ਦੇ ਪਿਆਰੇ ਨੂੰ ਨਾਮ ਜਪਣ ਦਾ ਨਾ ਸਮਾਂ ਲੱਗੇ ਤੇ ਉਹਦਾ ਵੀ ਸਰੀਰ ਟੁੱਟਦਾ ਹੈ, ਦੁਖੀ ਹੁੰਦਾ ਹੈ, ਐਸਾ ਨੇਮ ਬਣ ਜਾਂਦਾ ਹੈ। ਤਿਉ ਹਰ ਬਿਨ ਹਮ ਮਰ ਜਾਤੀ। ਅੱਗੇ ਰਹਾਉ ਉਚਾਰਨ ਕਰਦੇ ਹਨ, ਤੁਮ ਹਰ ਸਰਵਰ ਅਤ ਅਗਾਹ, ਹਮ ਲਹਿ ਨ ਸਕੈ ਅੰਤ ਮਾਤੀ। ਅਕਾਲ ਪੁਰਖ ਪਰਮੇਸ਼ਰ ਜੀ, ਤੂੰ ਬਹੁਤ ਵੱਡਾ ਸਮੁੰਦਰ ਹੈ, ਅਤ ਅਗਾਹ, ਤੇਰਾ ਅੰਤ ਨਹੀਂ ਪਾਇਆ ਅੱਜ ਤੱਕ ਕਿਸੇ ਨੇ। ਆ ਗੁਰੂ ਨੇ ਬਣਾਏ ਸਮੁੰਦਰ, ਗੁਰੂ ਨੇ ਬਣਾਇਆ ਸੂਰਜ, ਗੁਰੂ ਨੇ ਬਣਾਇਆ ਚੰਦ, ਧਰਤੀ, ਇਹਦਾ ਅੰਤ ਨਹੀਂ ਪਾਇਆ ਕਿਸੇ ਨੇ, ਗੁਰੂ ਦਾ ਅੰਤ ਕਿਸੇ ਨੇ ਕੀ ਪਾਉਣਾ? ਅੰਤ ਕੋ ਚਾਹਣ ਜੋ ਗਏ ਸੋ ਆਏ ਅੰਤ ਗਵਾਏ। ਜਿਹੜੇ ਅੰਤ ਨੂੰ ਚਾਹਣ ਗਏ, ਅੰਤ ਦਾ ਅੰਤ ਪਾਉਣ ਗਏ ਪਰਮੇਸ਼ਰ ਦਾ, ਉਹ ਆਪਣਾ ਅੰਤ ਭੁੱਲ ਗਏ। ਇਸ ਕਰਕੇ ਤੇਰਾ ਅੰਤ ਅੱਜ ਤੱਕ ਕਿਸੇ ਨਹੀਂ ਪਾਇਆ ਵਾਹਿਗੁਰੂ ਜੀ। ਤੁਮ ਹਰ ਸਰਵਰ ਅਤ ਅਗਾਹ, ਬਹੁਤ ਵੱਡਾ ਕਹਿ ਸਕਦੇ ਆ ਤੈਨੂੰ। ਹਮ ਲਹਿ ਨ ਸਕੈ ਅੰਤ ਮਾਤੀ, ਤੇਰਾ ਕਿਣਕਾ ਮਾਤਰ ਵੀ ਕਿਸੇ ਨੇ ਅੱਜ ਤੱਕ ਅੰਤ ਨਹੀਂ ਪਾਇਆ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਨੋ ਆਪਨ ਗਾਤੀ। ਤੂੰ ਪਰੇ ਤੋਂ ਪਰੇ ਅਪਰੰਪਰ ਹੈ, ਤੂੰ ਸਭਨੋਂ ਵੱਡਾ ਸੁਆਮੀ ਅਕਾਲ ਪੁਰਖ ਪਰਮੇਸ਼ਰ ਜੀ। ਮਿਤ ਜਾਨੋ ਆਪਨ ਗਾਤੀ, ਸਾਨੂੰ ਲਿਮਟਾਂ ਵਿੱਚ ਰੱਖਿਆ ਹੋਇਆ, ਸਾਨੂੰ ਅੱਖਾਂ ਦਿੱਤੀਆਂ ਨਾ, ਇਹਨਾਂ ਦੀ ਥੋੜੀ ਜੀ ਪਾਵਰ ਦਿੱਤੀ ਹੈ ਸਾਨੂੰ ਵੀ ਇੰਨੀ ਕੁ ਦੂਰ ਤੱਕ ਦੇਖ ਸਕਦੇ ਆ। ਕੰਨ ਦਿੱਤੇ ਆ, ਥੋੜਾ ਜਿਹਾ ਸਾਨੂੰ ਲਿਮਟ ਵਿੱਚ ਦਿੱਤੇ ਆ, ਇੰਨਾ ਕੁ ਸੁਣ ਸਕਦਾ, ਜੇ ਬਹੁਤਾ ਸੁਣੇਗਾ ਤੇ ਇਹਨਾਂ ਦੇ ਪਰਦੇ ਪਾਟ ਜਾਣਗੇ। ਅੱਖਾਂ ਨਾਲ ਬਹੁਤਾ ਦੇਖੇਗਾ ਤੇ ਖਰਾਬ ਹੋ ਜਾਣਗੀਆਂ। ਲੱਤਾਂ ਨਾਲ ਬਹੁਤਾ ਚੱਲ ਲਿਆ ਲਿਮਟ ਤੋਂ ਜ਼ਿਆਦੇ ਤੇ ਥੱਕ ਜਾਣਗੀਆਂ, ਦੁਖੀ ਹੋਣਗੀਆਂ।
ਸਾਨੂੰ ਸਰੀਰ ਦੇ ਵਿੱਚ ਹਰ ਚੀਜ਼ ਦੀ ਲਿਮਟ ਦਿੱਤੀ ਹੋਈ ਹੈ, ਪ੍ਰਸ਼ਾਦੇ ਦੀ ਲਿਮਟ, ਭੁੱਖ ਦੀ ਲਿਮਟ, ਸਾਰੀਆਂ ਚੀਜ਼ਾਂ ਦੀ ਲਿਮਟ, ਸੌਣ ਦੀ ਲਿਮਟ। ਇਸ ਕਰਕੇ ਸਾਨੂੰ ਥੋੜ੍ਹਾ ਥੋੜ੍ਹਾ ਦਿੱਤਾ ਹੋਇਆ, ਪਰ ਪਰਮੇਸ਼ਰ ਦਾ ਕੋਈ ਅੰਤ ਹੀ ਨਹੀਂ ਹੈ, ਉਹ ਬੇਸ਼ੁਮਾਰ ਬੇਅੰਤ ਹੈ। ਇਸ ਕਰਕੇ ਸਤਿਗੁਰੂ ਗੁਰੂ ਚੌਥੇ ਪਾਤਸ਼ਾਹ ਜੀ ਕਹਿੰਦੇ ਆ, ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਨੋ ਆਪਨ ਗਾਤੀ। ਅੱਗੇ ਉਚਾਰਨ ਕਰਦੇ, ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਜਿਹੜੇ ਹਰੀ ਦੇ ਪਿਆਰੇ, ਜਿਨ੍ਹਾਂ ਦਾ ਪਿਆਰ ਪੈ ਗਿਆ ਪਰਮੇਸ਼ਰ ਨਾਲ, ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੂਲੈ ਰਾਤੀ। ਗੁਰੂ ਦੇ ਰੰਗ ਵਿੱਚ ਰਤੇ ਗਏ ਜਿਹੜੇ। ਅੱਗੇ ਕਹਿੰਦੇ, ਹਰ ਹਰ ਭਗਤ ਬਨੀਅਤ ਸੋਭਾ, ਹਰ ਜਪਿਓ ਉਤਮ ਪਾਤੀ। ਉਹਨਾਂ ਦੀ ਸੋਭਾ ਸੰਸਾਰ ਦੇ ਵਿੱਚ ਹੁੰਦੀ ਹੈ। ਗੁਰੂ ਉਹਨਾਂ ਨੂੰ ਆਪ ਪ੍ਰਗਟ ਕਰਦਾ ਹੈ, ਗੁਰੂ ਉਹਨਾਂ ਦੀ ਆਪ ਵਡਿਆਈ ਕਰਾਉਂਦਾ, ਸੋਭਾ ਹੁੰਦੀ ਉਹਨਾਂ ਦੀ। ਹਰ ਜਪਿਓ ਉੱਤਮ ਪਾਤੀ, ਉਹ ਵੱਡਿਆ ਭਾਗਾਂ ਵਾਲੇ ਆ ਜਿਨ੍ਹਾਂ ਨੇ ਪਰਮੇਸ਼ਰ ਨੂੰ ਇਸ ਸੰਸਾਰ ਤੇ ਰਹਿ ਕੇ ਜਪ ਲਿਆ। ਅੱਗੇ ਅਖੀਰਲੀ ਪੰਕਤੀ ਵਿੱਚ ਉਚਾਰਨ ਕਰਦੇ ਆ, ਹਰਿ ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਆਪ ਹੀ ਉਹ ਪਰਮੇਸ਼ਰ ਹੈ, ਆਪ ਹੀ ਉਹ ਪਿਆਰਾ ਹੈ, ਆਪੇ ਠਾਕੁਰ, ਆਪ ਹੀ ਹੁਕਮ ਕਰਨ ਵਾਲਾ ਤੇ ਆਪ ਹੀ ਉਹ ਹੁਕਮ ਸੁਣਨ ਵਾਲਾ ਹੈ। ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਸਾਰੀਆਂ ਵਿਧਾਂ ਸਾਰੇ ਭਾਣੇ ਉਹ ਆਪ ਹੀ ਬਣਾਉਣ ਵਾਲਾ। ਜੋ ਹੁੰਦਾ ਉਹਦੇ ਹੁਕਮ ਅੰਦਰ ਹੀ ਹੁੰਦਾ। ਪਰ ਰੋਜ਼ਾਨਾ ਬਚਨ ਪੜ੍ਹਦੇ ਹਾਂ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਕਮ ਤੋਂ ਬਿਨਾਂ ਤਾਂ ਪੱਤਾ ਨਹੀਂ ਝੂਲ ਸਕਦਾ। ਹਵਾ ਚੱਲਦੀ ਹੈ, ਇਹ ਵੀ ਹੁਕਮ ਅੰਦਰ, ਦਿਨ ਚੜ੍ਹਦਾ ਇਹ ਵੀ ਹੁਕਮ ਅੰਦਰ, ਛਿਪਦਾ ਇਹ ਵੀ ਹੁਕਮ ਅੰਦਰ, ਅਸੀਂ ਵੀ ਗੁਰੂ ਦੇ ਹੁਕਮ ਅੰਦਰ ਹਾਂ। ਅੱਗੇ ਉਚਾਰਨ ਕਰਦੇ ਹਨ ਅਖੀਰਲੀ ਪੰਕਤੀ ਵਿੱਚ, ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ। ਨਾਨਕ ਜਨ ਗੁਰੂ ਦਾ ਪਿਆਰਾ, ਜਨ ਕਹਿੰਦੇ ਸੇਵਕ ਨੂੰ, ਮੈਂ ਤੇਰਾ ਸੇਵਕ ਹਾਂ, ਤੇਰੇ ਚਰਨਾਂ ਦਾ ਦਾਸ। ਨਾਨਕ ਜਨ ਤੁਮਰੀ ਸਰਣਾਈ, ਤੇਰੇ ਸ਼ਰਨ ਵਿੱਚ, ਤੇਰੇ ਚਰਨਾਂ ਵਿੱਚ ਆਇਆ, ਕਿਰਪਾ ਕਰੋ ਹਰ ਰਾਖੋ ਲਾਜ ਭਗਾਤੀ। ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਮੇਰੀ ਲਾਜ ਰੱਖ ਲੈ, ਜਿਵੇਂ ਤੈਨੂੰ ਭਾਉਂਦਾ ਹੈ, ਜਿਉ ਭਾਵੈ ਤਿਉ ਰਾਖ ਲੈ। ਹਮ ਸ਼ਰਨ ਪ੍ਰਭ ਆਏ RAM ਰਾਜੇ, ਹਮ ਭੂਲ ਵਿਗਾੜੈ ਦਿਨ ਰਾਤ ਹਰ ਲਾਜ ਰਖਾਏ। ਅਸੀਂ ਭੁੱਲਾਂ ਕਰਨ ਵਾਲੇ, ਅਸੀਂ ਗਲਤੀਆਂ ਦੇ ਪੁਤਲੇ ਹਾਂ, ਪਰ ਵਾਹਿਗੁਰੂ ਜੀ ਤੇਰੀ ਸ਼ਰਨ ਵਿੱਚ ਆ ਗਏ ਹਾਂ। ਜਿਵੇਂ ਤੈਨੂੰ ਭਾਉਂਦਾ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਉਵੇਂ ਸਾਡੀ ਲਾਜ ਰੱਖ ਲੈ। ਇਸ ਕਰਕੇ ਸਤਿਗੁਰੂ ਚੌਥੇ ਪਾਤਸ਼ਾਹ ਜੀ ਅੱਜ ਦੇ ਫਰਮਾਨ ਅੰਦਰ ਉਚਾਰਨ ਕਰਦੇ ਆ, ਨਾਨਕ ਜਨ ਤੁਮਰੀ ਸਰਣਾਈ, ਹਰ ਰਾਖੋ ਲਾਜ ਭਗਾਤੀ। ਭਗਾਤੀ ਦਾ ਅਰਥ ਹੈ ਭਗਤਾਂ ਦੀ ਲਾਜ ਰੱਖਣ ਵਾਲੇ ਪਰਮੇਸ਼ਰ ਜੀ, ਤੂੰ ਸਾਡੀ ਵੀ ਲਾਜ ਰੱਖ, ਤੂੰ ਬੜਿਆਂ ਦੀ ਰੱਖਦਾ ਹੈ, ਇਸ ਕਰਕੇ ਸਾਡੀ ਵੀ ਰੱਖ। ਤੈਨੂੰ ਭਗਤਾਂ ਦੀ ਲਾਜ ਰੱਖਣ ਵਾਲਾ ਕਹਿੰਦੇ ਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਇਸ ਕਰਕੇ ਉਹ ਰੱਖਦਾ ਜ਼ਰੂਰ ਹੈ ਜੇ ਕੋਈ ਭਾਵਨਾ ਨਾਲ ਗੁਰੂ ਦੇ ਸ਼ਰਨ ਵਿੱਚ ਆਵੇ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ।
ਆਪ ਸੰਗਤਾਂ ਨੇ ਬੜੇ ਪਿਆਰ ਸਾਥ ਬੈਠ ਕੇ ਸਰਵਣ ਕੀਤਾ। ਅੱਜ ਸ੍ਰੀ ਮੁਖਵਾਕ ਥੋੜਾ ਲੰਬੇਰਾ ਸੀ, ਇਸ ਕਰਕੇ 5 ਮਿੰਟ ਵੱਧ ਲੱਗੇ ਆ। ਸਮੂਹ ਸੰਗਤ ਨੇ ਮਾਫੀ ਦੇਣੀ ਜੀ। ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ। ਆਪ ਸੰਗਤ ਵਿੱਚ ਪਰਮੇਸ਼ਰ ਵਸਦਾ ਹੈ। ਆਸੀਸ ਦੇਣੀ ਦੇਹੋ ਸਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ।